ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਸਾਡਾ ਜਿਹੜਾ ਯੂਥ ਹੈ ਉਹ ਗੁੰਮਰਾਹ ਹੋ ਕੇ ਗਲਤ ਰਸਤੇ ਤੇ ਪੈ ਕੇ ਨਸ਼ਿਆਂ ਦੇ ਵਿੱਚ ਚਲਾ ਗਿਆ ਹੈਗਾ, ਉਹਨਾਂ ਵਾਸਤੇ ਸਾਡੇ ਕੋਲੇ ਕੀ ਸਹੂਲਤਾਂ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਸਾਡੇ ਕੋਲੇ ਪੂਰਾ ਬੰਦੋਬਸਤ ਹੈ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ, ਸਾਰੇ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਸਾਰਿਆਂ ਦੇ ਵਿੱਚ ਦਵਾਈ ਮਿਲਦੀ ਹੈ ਔਰ ਅਸੀਂ ਦਵਾਈ ਵੀ ਦਿੰਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜਾ ਹੈਗਾ ਰੀਹੈਬਿਲਿਟੇਸ਼ਨ 'ਚ ਵੀ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਵੀ ਕਰਾਂਗੇ। ਸਾਡੇ ਕੋਲੇ ਪੂਰਾ ਬੰਦੋਬਸਤ ਹੈ। ਮੈਂ ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ, ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ, ਕਿ ਜਿਹੜੇ ਤੁਹਾਡੇ ਬੱਚੇ ਜਿਹੜੇ ਹੈਗੇ ਆ ਉਹ ਕਿਸੇ ਨਾ ਕਿਸੇ ਗੱਲ ਕਰਕੇ ਗੁੰਮਰਾਹ ਹੋ ਗਏ ਆ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆਓ। ਜਿਹੜੇ ਤਾਂ ਤਸਕਰ ਆ ਉਹ ਜੇਲ੍ਹਾਂ ਜਾਣਗੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਹਸਪਤਾਲ 'ਚ ਜਾਣਾ ਚਾਹੀਦਾ। ਅਸੀਂ ਦਵਾਈ ਵੀ ਦਿਆਂਗੇ, ਉਹਨਾਂ ਦਾ ਇਲਾਜ ਵੀ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਸ਼ੁਰੂ ਵੀ ਕਰਾਵਾਂਗੇ। ਅਸੀਂ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਬਣਾਇਆ ਨਾਲ ਅਸੀਂ।
ਡਾਕਟਰ ਸਾਹਿਬ, ਅੱਜ ਦਾ ਜਿਹੜਾ ਦੌਰਾ ਕੀਤਾ ਇਹਦੇ ਬਾਰੇ।
ਕੱਲ੍ਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਜਿਹੜੇ ਪਾਰਟੀ ਦੇ ਪ੍ਰੈਜ਼ੀਡੈਂਟ ਔਰ ਸਾਡੇ ਜਿਹੜਾ ਇੱਕ ਮਿਨਿਸਟਰਸ ਦਾ ਗਰੁੱਪ ਬਣਾਇਆ, ਉਹਨਾਂ ਦੇ ਇੰਚਾਰਜ ਔਰ ਸਾਡੇ ਨੈਸ਼ਨਲ
ਭਾਜੀ, ਉੱਪਰ ਕਰਿਓ ਲੋਗੋ। ਸੈਂਡੀ ਭਾਈ, ਤੁਸੀਂ ਨੀਚੇ ਕਰੋ।
ਸੈਂਡੀ ਭਾਜੀ, ਥੋੜ੍ਹਾ ਜਿਹਾ ਅੱਗੇ ਕਰੋ।
ਕਨਵੀਨਰ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਨਸ਼ਾ ਤਸਕਰ ਹੈ ਉਹ ਜਾਂ ਤਾਂ ਆਪਣਾ ਕਾਰੋਬਾਰ ਬਦਲ ਲੈਣ ਤੇ ਜਾਂ ਉਹ ਪੰਜਾਬ ਛੱਡ ਦੇਣ।
ਸੈਂਡੀ ਭਾਈ, ਥੋੜ੍ਹਾ ਜਿਹਾ ਅੱਗੇ।
ਤੇ ਦੂਜਾ ਜਿਹੜਾ ਹੈਗਾ ਉਹ ਸੁਨੇਹਾ ਜਿਹੜਾ ਮੈਂ ਦੇਣਾ ਚਾਹੁੰਦਾ, ਉਹ ਮੈਂ ਦੇਣਾ ਚਾਹੁੰਦਾ ਜਿਹੜੇ ਬੰਦ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਸਾਡਾ ਜਿਹੜਾ ਯੂਥ ਹੈ ਉਹ ਗੁੰਮਰਾਹ ਹੋ ਕੇ ਗਲਤ ਰਸਤੇ ਤੇ ਪੈ ਕੇ ਨਸ਼ਿਆਂ ਦੇ ਵਿੱਚ ਚਲਾ ਗਿਆ ਹੈਗਾ, ਉਹਨਾਂ ਵਾਸਤੇ ਸਾਡੇ ਕੋਲੇ ਕੀ ਸਹੂਲਤਾਂ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਪੰਜ ਸੌ ਉਨੱਤੀ ਇਹੋ ਜਿਹੇ ਸਾਡੇ ਜਿਹਨੂੰ ਅਸੀਂ ਓਟ ਸੈਂਟਰ ਕਹਿੰਦੇ ਹਾਂ, ਜਿੱਥੇ ਅਸੀਂ ਜਿਹੜਾ ਹੈਗਾ ਆਊਟਡੋਰ ਓਪੀਐਮ ਅਸਿਸਟਡ ਜਿਹੜੀ ਹੈਗੀ ਆ ਉਹਦੀ ਟਰੀਟਮੈਂਟ ਕਰਦੇ ਹਾਂ, ਜਿੱਥੋਂ ਉਹਨਾਂ ਨੂੰ ਦਵਾਈ ਮਿਲਦੀ ਹੈ। ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ police ਦੀ ਸਖਤੀ ਹੁੰਦੀ ਹੈ ਫਿਰ ਕੀ ਹੁੰਦਾ ਕਿ ਜਿਹੜੀ ਦਵਾਈ ਮਿਲਣੀਆਂ ਬੰਦ ਹੋ ਜਾਂਦੀਆਂ ਤੇ ਉਹ ਜਿਹੜੇ ਹੈਗੇ ਆ ਕੋਈ ਨਾ ਕੋਈ ਹੋਰ ਦਵਾਈ ਦਾ, ਜਿਵੇਂ ਤੁਸੀਂ ਘੋੜਿਆਂ ਵਾਲੇ ਕੈਪਸੂਲ ਦੀ ਗੱਲ ਕਰਦੇ ਹੋ, ਪ੍ਰੀਗਾਬਲਿਨ ਜਾਂ ਕੋਈ ਹੋਰ ਦਵਾਈ ਕਰਦੇ ਆ ਜਾਂ ਉਹ ਟੀਕੇ ਵਗੈਰਾ ਲਾਉਂਦੇ ਆ। ਇਹੋ ਜਿਹਾ ਕੁਛ ਨਹੀਂ ਕਰਨਾ। ਸਾਡੇ ਕੋਲੇ ਪੂਰਾ ਬੰਦੋਬਸਤ ਹੈ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ, ਸਾਰੇ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਸਾਰਿਆਂ ਦੇ ਵਿੱਚ ਦਵਾਈ ਮਿਲਦੀ ਹੈ ਔਰ ਅਸੀਂ ਦਵਾਈ ਵੀ ਦਿੰਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜਾ ਹੈਗਾ ਰੀਹੈਬਿਲਿਟੇਸ਼ਨ 'ਚ ਵੀ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਵੀ ਕਰਾਂਗੇ। ਸਾਡੇ ਕੋਲੇ ਪੂਰਾ ਬੰਦੋਬਸਤ ਹੈ। ਤੇ ਮੈਂ ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ, ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ, ਕਿ ਜਿਹੜੇ ਤੁਹਾਡੇ ਬੱਚੇ ਜਿਹੜੇ ਹੈਗੇ ਆ ਉਹ ਕਿਸੇ ਨਾ ਕਿਸੇ ਗੱਲ ਕਰਕੇ ਗੁੰਮਰਾਹ ਹੋ ਗਏ ਆ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆਓ। ਜਿਹੜੇ ਤਾਂ ਤਸਕਰ ਆ ਉਹ ਜੇਲ੍ਹਾਂ ਜਾਣਗੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਹਸਪਤਾਲ 'ਚ ਜਾਣਾ ਚਾਹੀਦਾ। ਅਸੀਂ ਦਵਾਈ ਵੀ ਦਿਆਂਗੇ, ਉਹਨਾਂ ਦਾ ਇਲਾਜ ਵੀ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਸ਼ੁਰੂ ਵੀ ਕਰਾਵਾਂਗੇ। ਅਸੀਂ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਬਣਾਇਆ ਨਾਲ ਅਸੀਂ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਢਾਈ ਸੌ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ, ਬਾਕੀ ਹਰ ਜ਼ਿਲ੍ਹੇ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਵਾਂਗੇ ਔਰ ਇੰਡਸਟਰੀ ਦੇ ਨਾਲ ਲਿੰਕੇਜ ਕਰਕੇ ਉਹਨਾਂ ਨੂੰ ਨੌਕਰੀਆਂ ਵੀ ਦਵਾਵਾਂਗੇ। ਸੋ ਇਹ ਜਿਹੜੇ ਵੀ ਚਾਹੇ ਉਹ ਬਾਹਰੋਂ ਆਏ ਆ, ਪਰੇਸ਼ਾਨ ਆ, ਸਾਰਿਆਂ ਨੂੰ ਬੇਨਤੀ ਕਰਦਾ ਔਰ ਖਾਸ ਕਰਕੇ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੇ ਬਹੁਤ ਸਾਵਧਾਨ ਰਹਿਣਾ।
ਮੈਂ ਦੇਖ ਰਿਹਾ ਕਿ ਕਦੇ ਜਿਹੜਾ ਹੈਗਾ ਵੈਪਿੰਗ ਦੀ ਗੱਲ ਹੁੰਦੀ ਹੈ, ਕਦੇ ਆ ਸਟ੍ਰਾਬੇਰੀ ਦੀ ਗੱਲ ਹੁੰਦੀ ਆ, ਜਿਹੜੇ ਕਿ ਨਸ਼ੇ ਦੀ ਉਹਨਾਂ ਨੂੰ ਫ੍ਰੀ ਵੰਡਦੇ ਆ ਪਹਿਲਾਂ, ਜਿਹੜੇ ਜਿਹੜੇ ਮਾੜੇ ਬੰਦੇ ਹੁੰਦੇ ਆ ਨਾ ਜੀ, ਫ੍ਰੀ ਵੰਡਦੇ ਆ ਗੋਲੀਆਂ, ਚਾਕਲੇਟ ਫਲੇਵਰਡ, ਦੂਜਾ ਫਲੇਵਰਡ, ਸਟ੍ਰਾਬੇਰੀ ਦੇ ਨਾਂ ਦੇ ਉੱਤੇ ਸਾਰੀਆਂ ਨਸ਼ੇ ਵਾਲੀਆਂ ਚੀਜ਼ਾਂ ਹੈਗੀਆਂ। ਇਸ ਤੋਂ ਬਚ ਕੇ ਰਹਿਣਾ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ, ਇਹਦੇ ਵਿੱਚ ਅਸੀਂ ਉਹਨਾਂ ਦੇ ਵਾਸਤੇ ਸਪੈਸ਼ਲ ਜਿਹੜਾ ਹੈਗਾ ਰੀਹੈਬਿਲਿਟੇਸ਼ਨ ਸੈਂਟਰ ਹੈ। ਇਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਉਹਨਾਂ ਨੇ ਜੇ ਉਹਨਾਂ ਨੇ ਯੋਗਾ ਕਰਨਾ ਉਹਦੀ ਸੁਵਿਧਾ ਹੈਗੀ ਆ, ਜਿੰਮ ਵਰਤਣਾ ਜਿੰਮ ਦੀ ਸੁਵਿਧਾ ਹੈਗੀ ਆ, ਕੋਈ ਗੇਮ ਖੇਡਣੀ ਆ ਉਹਦੀ ਸੁਵਿਧਾ ਹੈਗੀ ਆ, ਅਤੇ ਇਸ ਤੋਂ ਸਿਵਾਏ ਜਿਹੜਾ ਕੰਮ ਸਿੱਖਣ ਦੀ ਸੁਵਿਧਾ ਹੈਗੀ ਆ। ਸਾਰੀਆਂ ਸੁਵਿਧਾਵਾਂ ਪੰਜਾਬ ਸਰਕਾਰ ਦੇ ਰਹੀ ਹੈ ਤਾਂ ਕਿ ਜਿਹੜੀ ਆਪਣੀ ਜਵਾਨੀ ਆ ਉਹਨੂੰ ਲੀਹ 'ਤੇ ਲੈ ਕੇ ਆਈਏ।
ਡਾਕਟਰ ਸਾਹਿਬ, ਜਿਹੜੇ ਮਰੀਜ਼ ਦਵਾਈ ਅ, ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਦਵਾਈ ਜਿਹੜੀ ਬਲੈਕ 'ਚ ਮਿਲਦੀ ਹੈਗੀ ਹੈ, ਤੇ ਉਹਨਾਂ ਲਈ ਕੀ ਕਰੋਗੇ ਜੀ?
ਨਹੀਂ, ਉਹ ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਦਵਾਈ ਸਰਕਾਰੀ ਹਸਪਤਾਲਾਂ 'ਚ ਫ੍ਰੀ ਫ੍ਰੀ ਮਿਲਦੀ ਹੈ, ਉਹ ਬਲੈਕ 'ਚ ਕਿਉਂ ਲੈਣੀ ਹੈ ਤੁਸੀਂ?
ਬਲੈਕ 'ਚ ਮਿਲ
ਤੁਸੀਂ ਗਲਤ ਦਵਾਈ ਕਿਉਂ ਲੈਣੀ ਹੈ? ਮੈਂ ਕਹਿ ਰਿਹਾ ਵੀ ਕੋਈ ਕੰਮ ਨਾ ਕਰੋ, ਇਹਨਾਂ ਤੋਂ ਦੂਰ ਰਹੋ। ਬਲੈਕ ਦੀ ਕੀ ਲੋੜ ਹੈ ਤੁਹਾਨੂੰ ਜਦੋਂ ਸਰਕਾਰ ਉਹਨਾਂ ਖਿਲਾਫ ਬਿਲਕੁਲ, ਉਹਨਾਂ ਦੇ ਖਿਲਾਫ ਤਾਂ ਇਹੋ ਜਿਹੀ ਕਾਰਵਾਈ ਹੋਊਗੀ ਕਿ ਜ਼ਮਾਨਾ ਦੇਖੇਗਾ।
ਜਿਹੜੇ ਵੇਚਦੇ ਉਹਨਾਂ ਖਿਲਾਫ ਵੀ ਕਾਰਵਾਈ ਹੋਏਗੀ ਜੀ?
ਹੁਣ ਉਹਨਾਂ ਦੇ ਖਿਲਾਫ ਤਾਂ ਹਾਂ, ਜਿਹੜੀ ਵੀਡੀਓ ਹੋਈ ਸੀ ਉਹਦੇ ਖਿਲਾਫ ਕਾਰਵਾਈ ਵੀ ਹੋ ਗਈ ਹੈ ਜੀ,
ਫੈਕਟਰੀ ਏਰੀਏ ਤੋਂ ਵੀਡੀਓ ਵਾਇਰਲ ਹੋਈ ਸੀ ਜੀ ਇੱਕ।
ਡਾਕਟਰ ਸਾਹਿਬ, ਇੱਕ ਅ, ਜਿਹੜੇ ਕਾਉਂਸਲਿੰਗ ਵਾਸਤੇ ਜਿਹੜੇ ਛੱਡ ਕੇ ਜਾ ਚੁੱਕੇ ਨੇਗੇ ਨਸ਼ਾ, ਉਹਨਾਂ ਨੂੰ ਕਾਉਂਸਲਿੰਗ ਵਾਸਤੇ ਜਿਹੜੀਆਂ ਤੁਸੀਂ ਲਿਸਟਾਂ ਮੰਗਾਈਆਂ ਨੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਕਾਰਵਾਈ ਵੀ ਹੋ ਗਈ। ਦੇਖੋ, ਅਸੀਂ ਉਹਦੇ 'ਚ ਦੋ ਤਿੰਨ ਚੀਜ਼ਾਂ ਹੈਗੀਆਂ। ਜਿਹੜੇ ਬੰਦੇ ਨੇ ਨਸ਼ਾ ਛੱਡਤਾ ਉਹ ਰੀਹੈਬਿਲਿਟੇਸ਼ਨ 'ਚ ਜਾਂਦਾ, ਫਿਰ ਉਹ ਸਕਿੱਲ ਡਿਵੈਲਪਮੈਂਟ 'ਚ ਜਾਂਦਾ, ਫਿਰ ਉਹ ਜਿਹੜਾ ਕੋਈ ਇੰਪਲੋਇਮੈਂਟ ਜਨਰੇਸ਼ਨ ਸਕੀਮ ਹੈ ਉਹਦਾ ਕੋਈ ਨਾ ਕੋਈ ਕੰਮ ਸ਼ੁਰੂ ਕਰਾਇਆ ਜਾਂਦਾ। ਕਈ ਵਾਰੀ ਕੀ ਹੁੰਦਾ ਕਿ ਬੱਚਾ ਨਸ਼ਾ ਛੱਡ ਕੇ ਚਲਾ ਗਿਆ, ਉਹ ਪਿੰਡ 'ਚ ਗਿਆ, ਆਪਣੇ ਮੁਹੱਲੇ 'ਚ ਗਿਆ, ਉੱਥੇ ਮਾਹੌਲ ਉਹੀ ਆ, ਦੁਬਾਰਾ ਨਸ਼ਾ ਲੈਣ ਲੱਗ ਜਾਂਦਾ। ਉਹ ਦੁਬਾਰਾ ਨਸ਼ੇ ਵੱਲ ਨਾ ਜਾਣ, ਇਸ ਕਰਕੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਬੁਲਾਇਆ ਹੈਗਾ। ਔਰ ਉਹਨਾਂ ਨੂੰ ਪੀਰ ਐਜੂਕੇਟਰ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੇ ਹੈਗੇ, ਜਿਹੜੇ ਬੰਦੇ ਨੇ ਖੁਦ ਨਸ਼ਾ ਛੱਡਤਾ ਉਹਨੂੰ ਅਸੀਂ ਹੀਰੋ ਬਣਾ ਕੇ ਉਹਨਾਂ ਨੂੰ ਅਸੀਂ ਆਪਣੇ ਵਿੱਚ ਵੀ ਇੱਧਰ ਵੀ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮੋਟੀਵੇਟਰ ਬਣਨ, ਰਾਦਰ ਦੈਨ ਕਿ ਉਹ ਆਪ ਜਾ ਕੇ ਦੁਬਾਰਾ ਨਸ਼ਾ ਕਰਨ ਲੱਗ ਜਾਣ, ਉਹ ਦੂਜਿਆਂ ਨੂੰ ਨਸ਼ਾ ਛਡਾ ਛਡਾਉਣ ਦੇ ਵਿੱਚ ਯੋਗਦਾਨ ਪਾਉਣ। ਇੱਥੇ ਮੈਂ ਦੇਖਿਆ ਬਹੁਤ ਸਾਰੇ ਮਰੀਜ਼ ਸਾਡੇ ਕੋਲ ਹਰਿਆਣੇ ਤੋਂ ਆ ਰਹੇ ਆ, ਹਰਿਆਣੇ ਤੋਂ ਜ਼ਿਆਦਾ ਆ ਰਹੇ ਆ ਹੁਣ ਸਾਡੇ ਕੋਲ। ਅਤੇ ਜਿਹੜਾ ਨਸ਼ੇ ਦੀ ਵੀ ਮੈਨੂੰ ਜਿੰਨਾ ਜਿੱਥੇ ਤੱਕ ਮੇਰੀ ਨੌਲੇਜ ਆ, ਉਹ ਜਿਹੜਾ ਖੈਰ ਪੰਜਾਬ ਦੇ ਵਿੱਚ ਤਾਂ ਹੁੰਦਾ ਨਹੀਂ ਨਸ਼ਾ, ਇਹ ਉਹ ਆਉਂਦਾ ਤਾਂ ਬਾਹਰੋਂ ਹੀ ਹੈ ਸਾਰਾ, ਚਾਹੇ ਉਹ ਪਾਕਿਸਤਾਨ ਤੋਂ ਆਉਂਦਾ ਜਾਂ ਨੇਬਰਿੰਗ ਸਟੇਟਸ ਤੋਂ ਆਉਂਦਾ। ਉਹਦੇ ਉੱਤੇ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹ ਜਿਹੜੀ ਪੰਜਾਬ police ਹੈ, ਉਹ ਉਚੇਚੇ ਤੌਰ ਦੇ ਉੱਤੇ ਧਿਆਨ ਦੇ ਰਹੇ ਔਰ ਉਹ ਸਾਰੇ ਫੜੇ ਜਾਣਗੇ ਜੀ।
ਸਰ, ਇੱਕ ਮੈਡੀਕਲ ਨਸ਼ਾ ਮੈਡੀਕਲ ਨਸ਼ੇ ਦੇ ਉੱਪਰ।
ਪੰਜਾਬ ਪੰਜਾਬ ਸਰਕਾਰ ਵੱਲੋਂ ਯੁੱਧ।